ਇੱਥੇ ਥੱਪੜ ਮਾਰਿਆ ਮੇਰੇ ਜ਼ੋਰ ਦੀ ਗੱਲ ਦੇ ਉੱਤੇ।
ਹੁਣ
ਔਰ
ਘਰ ਵਾਲੇ ਨੇ?
ਹਾਂ, ਆਇਆ ਸੀਗਾ ਇੱਥੇ, ਮੇਰਾ ਫੋਨ ਵੀ ਤੋੜਤਾ ਖੋਹ ਕੇ, ਸਾਰਾ ਤੋੜਤਾ ਫੋਨ ਮੇਰਾ।
ਵੀਡੀਓ ਵੀ ਹੈਗੀ ਆਪਣੇ ਕੋਲ।
ਇੱਥੇ ਮੇਰੇ ਏਡੀ ਜ਼ੋਰ ਦੀ ਦਰਦ ਹੋ ਰਿਹਾ, ਮੇਰੇ ਏਡੀ ਜ਼ੋਰ ਦੀ ਥੱਪੜ ਮਾਰਿਆ। ਪਹਿਲਾਂ ਵੀ ਇਹੀ ਕੁੱਟ ਮਾਰ ਕਰਦਾ ਸੀਗਾ, ਪਰ ਮੇਰੇ ਕੋਲ ਦੋ ਬੱਚੇ ਸੀਗੇ, ਮੈਨੂੰ ਇਹ ਸੀ ਕਿ ਘਰ ਵਸਦਾ, ਘਰ ਵਸਦਾ, ਘਰ ਵਸਦਾ। ਨਾ ਮੇਰੇ ਕੋਲ ਘਰ ਹੈਗਾ ਰਹਿਣ ਨੂੰ, ਨਾ ਮੇਰੇ ਕੋਲ ਪੈਸਾ ਮੇਰੇ ਕਮਾਈ ਦਾ। ਇੱਕ ਘਰ ਸੀਗਾ, ਉਹ ਵੀ ਖਾ ਗਈ ਵੇਚ ਕੇ।
ਮਦਦ ਕਰਨੀ ਚਾਹੀਦੀ ਹੈ ਬਾਈ ਜੀ, ਧੀ ਭੈਣ ਹੈ ਆਪਾਂ।
ਮੈਂ ਤਾਂ ਆਪਦੇ ਵਕੀਲ ਕੋਲ ਆਈ ਸੀ ਫੀਸਾਂ ਲੈਣ ਵਾਸਤੇ। ਪਹਿਲਾਂ ਸਕੂਲੇ ਪੜ੍ਹਨ ਲਾਇਆ ਸੀ ਨਾ, ਉਹਨੇ ਕਿਹਾ ਸੀਗਾ ਕੋਰਟ ਦੇ ਵਿੱਚ ਲਾਵਾਂਗੇ, ਲੜਕੀ ਦਾ ਕੇਸ ਚੱਲਦਾ ਗਾ ਵੀ ਅਸੀਂ ਫੀਸਾਂ ਭਰਦੇ ਹੈਗੇ ਆ। ਉਹ ਲਾਈਨ ਆਈ ਸੀ, ਉਹ ਵੀ ਲੈਣ ਆਇਆ ਸੀਗਾ ਇੱਥੇ। ਮੈਂ ਜਦੋਂ ਦੀ 2022 ਦੀ ਕਹਿੰਦੀ ਸੀ, ਇਹਨਾਂ ਦੇ ਰਿਲੇਸ਼ਨ ਨੇ ਮੈਨੂੰ ਕਹਿੰਦੇ ਸੀਗੇ ਕੀ ਸਬੂਤ ਹੈ, ਇਹਦਾ ਕੰਮ ਕੀ ਬਲਵਿੰਦਰ ਦਾ? ਜਦੋਂ ਉਹ ਤਾਂ ਵੈਸੇ ਵੀ ਮੁਲਜ਼ਮ ਹੈ, ਉਹਨੂੰ ਕਿਉਂ ਨਹੀਂ ਫੜਦੇ ਹੈਗੇ? ਉਹਦੀ ਮਿਲੀ ਭਗਤ ਹੈ, ਉਹਨੂੰ ਫੜੋ। ਕਿੰਨੇ ਜਣੇ ਦੇ ਖੁਲਾਸੇ ਹੋਣਗੇ, ਕਿਉਂ ਨਹੀਂ ਫੜਦੇ ਉਹਨੂੰ? ਸਾਰਾ ਘਰ ਉਜਾੜ ਕੇ ਰੱਖਤਾ ਮੇਰਾ। ਇੰਨੀ ਪਬਲਿਕ ਤੇ ਮੈਨੂੰ ਮਾਰੀ ਜਾਂਦਾ ਹੈਗਾ ਤੇ ਮੈਨੂੰ ਬਾਹਰ ਤੁਰਿਆ ਫਿਰਦਾ, ਮੈਨੂੰ ਕੁੱਟ।